ਉਹ ਯਾਰ ਚੰਨਣ, ਉਹ ਤੈਨੂੰ ਅੱਧਾ ਘੰਟਾ ਹੋ ਗਿਆ, ਤੇਰੇ ਤੋਂ ਆਹ ਟੂਟੀ ਨਹੀਂ ਠੀਕ ਹੋਈ।
ਭਾਜੀ, ਕਿੱਥੇ ਅੱਧਾ ਘੰਟਾ ਹੋਇਆ ਹੈ?
ਉਹ ਯਾਰ, ਤੂੰ ਕਿਹੜੀਆਂ ਦਿਹਾੜੀਆਂ ਬਣਾਉਣ 'ਚ ਲੱਗਿਆ ਹੋਇਆ?
ਮੈਂ ਤੈਨੂੰ ਦੱਸਿਆ ਤਾਂ ਸੀਗਾ, ਮੇਰੇ ਕੋਲ ਅੱਜ ਹੈਲਪਰ ਨਹੀਂ ਹੈਗਾ ਕੋਈ, ਮੈਂ ਇਕੱਲਾ ਲੱਗਿਆ ਹੋਇਆ। ਇੱਕ ਆਹ ਗੱਡੀ ਨਹੀਂ ਕੱਢਦੇ ਤੁਸੀਂ, ਹੱਥ ਨਹੀਂ ਪੈ ਰਿਹਾ ਮੇਰਾ।
ਨਾ ਤੂੰ ਬੜਾ ਡੀਸੀ ਲੱਗਿਆ ਪਿਆ, ਤੇਰੇ ਲਈ ਅਸੀਂ ਗੱਡੀਆਂ ਅੱਗੇ ਪਿੱਛੇ ਕਰੀਏ।
ਉਹ ਭਾਜੀ, ਗੱਲ ਤਾਂ ਤਮੀਜ਼ ਨਾਲ ਕਰ ਲੋ।
ਓਹੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਕਿੱਥੇ ਲਾਂਘੇ, ਸਾਲ ਹੋ ਗਿਆ ਭਾਜੀ, ਕਮਾਲ ਹੈ।
ਤੈਨੂੰ ਪਤਾ ਤਾਂ ਹੈ ਮੈਂ ਦੁਬਈ ਚਲੇ ਗਿਆ ਸੀ।
ਹਾਂ ਹਾਂ, ਪਤਾ ਹੈ ਭਾਜੀ, ਆਓ ਚਾਹ ਪਿਲਾਉਂਦੇ ਹਾਂ।
ਨਹੀਂ, ਚਾਹ ਨਹੀਂ ਪੀਣੀ, ਮੈਂ ਜਾਣਾ ਹੈ।
ਭਾਜੀ, ਦੁਬਈ ਕੀ ਕਰਦੇ ਹੋ?
ਦੁਬਈ 'ਚ?
ਹਾਂ।
ਦੁਬਈ ਮੈਂ ਪਲੰਬਿੰਗ ਦਾ ਕੰਮ ਹੈ ਆਪਣਾ, ਹੈਲਪਰ ਲੱਗਿਆ।
ਭਾਜੀ, ਤੁਸੀਂ ਕਿੱਥੇ ਚੱਲੇ? ਆ ਟੂਟੀ ਠੀਕ ਕਰ ਦਿੰਦੇ।
ਆਇਆ ਕਰ ਭਰਾ, ਆ ਦੁਬਈ ਵਾਲੇ ਤੋਂ ਹੀ ਕਰਾ ਲੈ ਟੂਟੀ ਠੀਕ, ਇਹਨਾਂ ਕਾ ਤਾਂ ਦੁਬਈ ਮੇ ਕੰਮ ਹੈ।
ਆ ਟੂਟੀ ਤੁਸੀਂ ਠੀਕ ਕਰ ਦੋਗੇ?
ਉਹ ਆ ਨਹੀਂ ਹੋਣਾ, ਪੰਜਾਬ ਮੇ ਵੀ ਅਸੀਂ ਟੂਟੀਆਂ ਠੀਕ ਕਰੀ ਜਾਣੀਆਂ।
La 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 la.